ਸੋ ਸਾਰੇ ਭੈਣਾਂ ਭਾਈਆਂ ਨੂੰ ਜੈ ਮਸੀਹ ਦੀ। ਸੋ ਪਰਮੇਸ਼ਰ ਦੀ ਕਿਰਪਾ ਦੇ ਨਾਲ ਆਪਾਂ ਇਸ ਜਗ੍ਹਾ ਤੇ ਸਾਰੇ ਇਕੱਠੇ ਹੋਏ ਆ। ਇਹ ਪ੍ਰਭੂ ਦੀ ਬਹੁਤ ਹੀ ਮਹਾਨ ਕਿਰਪਾ ਕਿ ਸਾਰਿਆਂ ਨੂੰ ਪਰਮੇਸ਼ਰ ਜਿਹੜਾ ਇਸਤੇਮਾਲ ਕਰ ਰਿਹਾ, ਕਿ ਬਹੁਤ ਸਾਰਾ ਗਿਆਨ ਪਰਮੇਸ਼ਰ ਨੇ ਸਾਰਿਆਂ ਨੂੰ ਬਖਸ਼ਿਆ। ਸੋ ਇਹ ਬਹੁਤ ਵੱਡੀ ਇੱਕ ਪ੍ਰਭੂ ਦੀ ਕਿਰਪਾ। ਹਾਲੇਲੂਇਆ, ਹਾਲੇਲੂਇਆ, ਇਸੇ ਤਰ੍ਹਾਂ ਆਪਾਂ ਦੇਖਾਂਗੇ ਪਰਮੇਸ਼ਰ ਦੇ ਵਚਨ ਦੇ ਵਿੱਚੋਂ, ਆਪਾਂ ਕਹਾਵਤਾਂ ਦੀ 7 ਦੀ ਸ਼ੁਰੂ ਦੇਖਾਂਗੇ, 3 ਤੱਕ ਪੜ੍ਹ ਦਾਂਗੇ ਕਿ ਕਿਸ ਤਰ੍ਹਾਂ ਪਰਮੇਸ਼ਰ ਸਾਨੂੰ ਸਿਖਾਉਣਾ ਚਾਹੁੰਦਾ, ਕਿਸ ਤਰ੍ਹਾਂ ਉਹਦੇ ਪਰਮੇਸ਼ਰ ਦੇ ਹੁਕਮਾਂ ਦੀ ਜਿਹੜੀ ਸਾਨੂੰ ਉੱਤੇ ਚੱਲਣਾ ਚਾਹੀਦਾ ਹੈ, ਕਿਸ ਤਰ੍ਹਾਂ ਪਰਮੇਸ਼ਰ ਦੇ ਵਚਨ ਨੂੰ ਸਾਨੂੰ ਸੁਣਨਾ ਚਾਹੀਦਾ ਹੈ, ਕਿਸ ਤਰ੍ਹਾਂ ਸਾਡਾ ਮਨ ਜਿਹੜਾ ਪਰਮੇਸ਼ਰ ਦੇ ਵਚਨਾਂ ਦੇ ਉੱਪਰ ਜਿਹੜਾ ਲੱਗਣਾ ਚਾਹੀਦਾ ਹੈ।
ਹਾਲੇਲੂਇਆ।
ਸੋ ਇਹ ਪੜ੍ਹਾਂਗੇ ਆਪਾਂ ਕਹਾਵਤਾਂ ਦੀ 7 ਦੀ ਇੱਕ ਸ਼ੁਰੂ ਤੋਂ ਆਪਾਂ ਪੜ੍ਹਾਂਗੇ, 3 ਤੱਕ ਦੇਖਾਂਗੇ।
ਹਾਲੇਲੂਇਆ। ਹੇ ਮੇਰੇ ਪੁੱਤਰ,
ਹੇ ਮੇਰੇ ਪੁੱਤਰ,
ਤੂੰ ਮੇਰੇ ਆਖੇ ਲੱਗ।
ਤੂੰ ਮੇਰੇ ਲੱਗ।
ਆਖੇ ਲੱਗ।
ਪਹਿਲੇ ਜਿਹੜੀ ਆਇਤ ਦੇ ਵਿੱਚ ਆਪਾਂ ਨੂੰ ਵਚਨ ਜਿਹੜਾ ਸਿੱਖਣ ਨੂੰ ਮਿਲਿਆ, ਹੇ ਮੇਰੇ ਪੁੱਤਰ, ਤੂੰ ਮੇਰੇ ਆਖੇ ਲੱਗ।
ਆਖੇ ਲੱਗ।
ਪਰਮੇਸ਼ਰ
ਅਤੇ ਮੇਰੇ ਹੁਕਮਾਂ ਨੂੰ ਆਪਣੇ ਕੋਲ ਰੱਖ ਛੱਡ।
ਹਾਲੇਲੂਇਆ। ਕੀ ਕਹਿੰਦਾ? ਆਪਣੇ ਹੁਕਮਾਂ ਨੂੰ ਆਪਣੇ ਕੋਲ ਰੱਖ ਛੱਡ।
ਰੱਖ ਛੱਡ।
ਹੇ ਮੇਰੇ ਪੁੱਤਰ, ਕੀ ਕਹਿੰਦਾ? ਤੂੰ ਮੇਰੇ ਆਖੇ ਲੱਗ। ਹਾਲੇਲੂਇਆ।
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 ਸੋ ਇਸੇ ਤਰ੍ਹਾਂ ਪਰਮੇਸ਼ਰ ਦੇ ਅਸੀਂ ਆਖੇ ਲੱਗਣਾ, ਉਹਦੇ ਹੁਕਮਾਂ ਨੂੰ ਮੰਨਣਾ, ਅਸੀਂ ਉਹਦੇ ਹੁਕਮਾਂ ਨੂੰ ਕਹਿੰਦਾ ਆਪਣੇ ਕੋਲ ਰੱਖ ਛੱਡ। ਹਾਂ, ਅੱਗੇ।
ਮੇਰੇ ਹੁਕਮਾਂ ਨੂੰ ਮੰਨ ਅਤੇ ਜਿਉਂਦਾ ਰਹਿ।
ਹਾਲੇਲੂਇਆ। ਕਿੱਡਾ ਬੜਾ ਪਰਮੇਸ਼ਰ ਸਾਨੂੰ ਇੱਕ ਗਿਫਟ ਦਿੰਦਾ ਜੇ ਅਸੀਂ ਹੁਕਮਾਂ ਨੂੰ ਮੰਨਾਂਗੇ। ਕਹਿੰਦਾ ਮੇਰੇ ਹੁਕਮਾਂ ਨੂੰ ਮੰਨ, ਕੀ ਕਰ? ਜਿਉਂਦਾ ਰਹਿ। ਹਾਲੇਲੂਇਆ। ਧਿਆਨ ਦੇਣਾ, ਕਹਿੰਦਾ ਮੇਰੇ ਹੁਕਮਾਂ ਨੂੰ ਮੰਨ। ਪਰਮੇਸ਼ਰ ਕਹਿੰਦਾ ਤੂੰ ਕੀ ਕਰ? ਜਿਉਂਦਾ ਰਹਿ। ਹਾਲੇਲੂਇਆ।
ਹਾਲੇਲੂਇਆ।
ਸੋ ਆਪਾਂ ਦੇਖਦੇ ਹਾਂ ਸੰਸਾਰ ਦੇ ਅੰਦਰ ਇੱਕ ਵੀ ਦਿਨ ਸਾਨੂੰ ਜਿਹੜਾ, ਇੱਕ ਵੀ ਮਿੰਟ ਜਿਹੜਾ ਮੁੱਲ ਦਾ ਨਹੀਂ ਮਿਲ ਸਕਦਾ, ਪਰ ਪ੍ਰਭੂ ਇੱਕ ਕਿੱਡਾ ਵੱਡਾ ਸਾਨੂੰ ਗਿਫਟ ਦੇਣਾ ਚਾਹੁੰਦਾ। ਕਹਿੰਦਾ ਮੇਰੇ ਹੁਕਮਾਂ ਨੂੰ ਮੰਨ ਤੇ ਕੀ ਕਰ ਤੂੰ?
ਜਿਉਂਦਾ ਰਹਿ।
ਜਿਉਂਦਾ ਰਹਿ। ਸਾਰੇ ਬੋਲਾਂਗੇ, ਮੇਰੇ ਹੁਕਮਾਂ ਨੂੰ ਮੰਨ ਕਿ ਤੂੰ ਜਿਉਂਦਾ ਰਹਿ।
ਜਿਉਂਦਾ ਰਹਿ।
ਪਰਮੇਸ਼ਰ ਕੀ ਕਹਿੰਦਾ? ਤੂੰ ਜਿਉਂਦਾ ਰਹਿ, ਮੇਰੇ ਹੁਕਮਾਂ ਨੂੰ ਮੰਨ ਲੈ। ਇੰਨਾ ਕੰਮ ਆ, ਹੋਰ ਜ਼ਿਆਦਾ ਵੱਡਾ ਕੰਮ ਨਹੀਂ ਪਰਮੇਸ਼ਰ ਸਾਨੂੰ ਦੱਸ ਰਿਹਾ। ਕਹਿੰਦਾ ਮੇਰੇ ਹੁਕਮਾਂ ਨੂੰ ਮੰਨ, ਤੂੰ ਕੀ ਕਰ? ਜਿਉਂਦਾ ਰਹਿ, ਬਸਦਾ ਰਹਿ। ਹਾਲੇਲੂਇਆ।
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 ਦੱਸੋ ਕੀ ਹੁਕਮਾਂ ਨੂੰ ਮੰਨਣਾ ਔਖਾ ਕੋਈ?
ਕੋਈ ਆਪਣਾ ਟਾਈਮ ਬਰਬਾਦ ਨਹੀਂ ਹੁੰਦਾ ਹੁਕਮਾਂ ਨੂੰ ਮੰਨਣ ਦੇ ਲਈ। ਕੋਈ ਆਪਾਂ ਨੂੰ ਬਹੁਤ ਹੀ ਗਰਮੀ ਗਰਮੀ ਨਹੀਂ ਹੋ ਜਾਂਦੇ ਆਪਾਂ। ਸੋ ਇਸੇ ਤਰ੍ਹਾਂ ਕਹਿੰਦਾ, ਮੇਰੇ ਹੁਕਮਾਂ ਨੂੰ ਮੰਨ ਕਿ ਤੂੰ ਜਿਉਂਦਾ ਰਹਿ।
ਰਹਿ।
ਹਾਂ, ਅੱਗੇ।
ਅਤੇ ਮੇਰੀ ਤਾਲੀਮ ਨੂੰ ਆਪਣੀ ਅੱਖ ਦੀ ਕਾਕੀ ਵਰਗੀ ਜਾਣ।
ਮੇਰੀ ਤਾਲੀਮ ਨੂੰ ਕੀ ਕਹਿੰਦਾ? ਆਪਣੀ ਅੱਖ ਦੀ ਕਾਕੀ ਵਰਗੀ ਜਾਣ। ਹਾਲੇਲੂਇਆ। ਅਸੀਂ ਕਈ ਵਾਰੀ ਕੋਈ ਅੱਖ ਦੇ ਵਿੱਚ ਲੱਗਦੀ ਹੈ ਚੀਜ਼, ਅਸੀਂ ਪਹਿਲੀ ਉਹਨੂੰ ਬੰਦ ਹੋ ਜਾਂਦੀ ਹੈ, ਇੰਨਾ ਡਰ ਜਾਂਦੇ ਆ ਕਿ ਇਸੇ ਤਰ੍ਹਾਂ ਆਪਣੀ ਪਰਮੇਸ਼ਰ ਕਹਿੰਦਾ, ਮੇਰੀ ਤਾਲੀਮ ਨੂੰ ਤੂੰ ਅੱਖ ਦੀ ਕਾਕੀ ਵਰਗੀ ਜਾਣ। ਅੱਗੇ।
ਉਹਨਾਂ ਨੂੰ ਆਪਣੀਆਂ ਉਂਗਲਾਂ ਉੱਤੇ ਬੰਨ੍ਹ ਲੈ, ਉਹਨਾਂ ਨੂੰ ਆਪਣੇ ਮਨ ਦੀ ਤਖਤੀ ਉੱਤੇ ਲਿਖ ਲੈ।
ਹਾਲੇਲੂਇਆ। ਉਹਨਾਂ ਨੂੰ ਆਪਣੇ ਮਨ ਦੀ ਤਖਤੀ ਉੱਤੇ ਕੀ ਕਹਿੰਦਾ? ਲਿਖ ਲੈ। ਉਹਨਾਂ ਨੂੰ ਆਪਣੀ ਉਂਗਲਾਂ ਉੱਤੇ ਬੰਨ੍ਹ ਲੈ।
ਬੰਨ੍ਹ ਲੈ।
ਜਿਸ ਤਰ੍ਹਾਂ ਆਪਾਂ ਸੋਨੇ ਦੀ ਮੁੰਦੀ ਜਿਹੜੀ ਪਾਉਂਦੇ ਆ, ਇਸ ਤਰ੍ਹਾਂ ਪਰਮੇਸ਼ਰ ਦੇ ਬਚਨਾਂ ਨੂੰ ਆਪਣੀ ਗਿਣਤੀ ਦੇ ਵਿੱਚ ਲੈ ਲਾ ਕਿ ਉਹਨੂੰ ਪਰਮੇਸ਼ਰ ਦੇ ਬਚਨਾਂ ਨੂੰ ਉਹਨਾਂ ਨੂੰ ਆਪਣੇ ਮਨ ਦੀ ਤਖਤੀ ਉੱਤੇ ਲਿਖ ਲੈ। ਹਾਲੇਲੂਇਆ। ਲਿਖੀ ਹੋਈ ਚੀਜ਼ ਆਪਾਂ ਕਈ ਵਾਰੀ ਨਹੀਂ ਭੁੱਲਦੇ। ਸੋ ਇਸੇ ਤਰ੍ਹਾਂ ਪਰਮੇਸ਼ਰ ਜੋ ਮਹਾਨ ਹੈ, ਸਰਵ ਸ਼ਕਤੀਮਾਨ ਹੈ, ਉਹ ਪਰਮੇਸ਼ਰ ਇਹੀ ਕਹਿੰਦਾ, ਹੇ ਮੇਰੇ ਪੁੱਤਰ, ਤੂੰ ਮੇਰੇ ਆਖੇ ਲੱਗ। ਅਸੀਂ ਆਖੇ ਲੱਗਣਾ। ਬਚਨ, ਇੱਕ ਵੀ ਬਚਨ ਸਾਡੀ ਜ਼ਿੰਦਗੀ ਦੇ ਵਿੱਚ ਕੰਮ ਕਰ ਜੂਗਾ ਜਿੱਦੇ ਅਸੀਂ ਪਰਮੇਸ਼ਰ ਦੇ ਆਖੇ ਲੱਗ ਗਏ। ਹਾਲੇਲੂਇਆ।
ਹਾਲੇਲੂਇਆ।
ਟਾਲ ਮਟੋਲ ਕਰੀ ਗਏ, ਆਖੇ ਨਾ ਲੱਗੇ, ਤਾਂ ਸੱਚਮੁੱਚ ਸਾਨੂੰ ਕੋਈ ਵੀ ਲਾਹਾ ਨਹੀਂ ਹੋਣਾ ਟਾਈਮ ਬਰਬਾਦ ਕਰਕੇ। ਸੋ ਇਸੇ ਤਰ੍ਹਾਂ ਪਰਮੇਸ਼ਰ ਦਾ ਵਚਨ ਇਹੀ ਕਹਿੰਦਾ, ਹੇ ਮੇਰੇ ਪੁੱਤਰ, ਤੂੰ ਮੇਰੇ ਆਖੇ ਲੱਗ, ਮੇਰੇ ਹੁਕਮਾਂ ਨੂੰ ਮੰਨ, ਤੂੰ ਕੀ ਰਹਿ? ਜਿਉਂਦਾ ਰਹਿ। ਇਹ ਧਿਆਨ ਦੇਣਾ। ਇਸੇ 7 ਦੀ 24 ਦੇਖਾਂਗੇ।
ਹੁਣ ਹੇ ਮੇਰੇ ਪੁੱਤਰੋ, ਤੁਸੀਂ ਮੇਰੀ ਸੁਣੋ ਅਤੇ ਮੇਰੇ ਮੂੰਹ ਦੇ ਬਚਨਾਂ ਉੱਤੇ ਚਿੱਤ ਲਾਓ।
ਹਾਲੇਲੂਇਆ। ਕੀ ਕਹਿੰਦਾ ਪਰਮੇਸ਼ਰ? ਹੁਣ ਹੇ ਮੇਰੇ ਪੁੱਤਰੋ, ਤੁਸੀਂ ਮੇਰੀ ਸੁਣੋ ਅਤੇ ਮੇਰੇ ਮੂੰਹ ਦੇ ਬਚਨਾਂ ਉੱਤੇ ਕੀ ਲਾਓ?
ਚਿੱਤ ਲਾਓ।
ਚਿੱਤ ਲਾਓ। ਇਹ ਪਰਮੇਸ਼ਰ ਦੇ ਬਚਨ ਨੇ। ਜਿਸ ਤਰ੍ਹਾਂ ਪਰਮੇਸ਼ਰ ਦੇ ਬਚਨ 'ਚ ਲਿਖਿਆ, ਸ਼ਬਦ ਹੀ ਪਰਮੇਸ਼ਰ ਹੈ, ਸ਼ਬਦ ਦੇਹਧਾਰੀ ਹੋ ਕੇ ਸੰਸਾਰ ਦੇ ਵਿੱਚ ਆਇਆ। ਜਿਹੜਾ ਇਹ ਬਚਨ ਹੈ, ਸਾਰਾ ਕੁਝ ਜਿਹੜਾ ਇਹਦੇ ਵਿੱਚ ਮਸੀਹ ਜਿਹੜਾ ਪ੍ਰਭੂ ਹੈ, ਜਿਹੜਾ ਬਚਨ ਹੈ, ਇਹ ਪ੍ਰਭੂ ਦੇ ਵਾਕ ਨੇ, ਉਹਦੇ ਮੂੰਹ ਦੇ ਸ਼ਬਦ ਨੇ। ਸੋ ਇਸੇ ਤਰ੍ਹਾਂ ਹੁਣ ਹੇ ਮੇਰੇ ਪੁੱਤਰੋ, ਤੁਸੀਂ ਮੇਰੀ ਸੁਣੋ ਅਤੇ ਮੇਰੇ ਮੂੰਹ ਦੇ ਬਚਨਾਂ ਉੱਤੇ ਚਿੱਤ ਲਾਓ। ਹਾਂ, ਅੱਗੇ।
ਉਹਦੇ ਰਾਹਾਂ ਵੱਲ ਤੇਰਾ ਚਿੱਤ ਨਾ ਲੱਗੇ।
ਉਹਦੇ ਰਾਹਾਂ ਵੱਲ ਚਿੱਤ ਲਾਓ। ਹਾਂ, ਅੱਗੇ।
ਤੂੰ ਉਹਦੇ ਪੈਹਾਂ ਵਿੱਚ ਨਾ ਭਟਕਦਾ ਫਿਰੀਂ।
ਤੂੰ ਉਹਦੇ ਪੈਹਾਂ ਵਿੱਚ ਨਾ ਭਟਕਦਾ ਫਿਰੀਂ।
ਕਿਉਂ ਜੋ ਉਹਨੇ ਬਾਹਲਿਆਂ ਨੂੰ ਘਾਇਲ ਕਰਕੇ ਡੇਗ ਦਿੱਤਾ।
ਉਹਨੇ ਬਾਹਲਿਆਂ ਨੂੰ ਸ਼ੈਤਾਨ ਨੇ ਕੀ ਹੈ, ਘਾਇਲ ਕਰਕੇ ਡੇਗ ਦਿੱਤਾ।
ਡੇਗ ਦਿੱਤਾ।
ਭਟਕਦਾ ਨਾ ਫਿਰੀਂ ਇੱਧਰ ਉੱਧਰ, ਉਹਦੇ ਬਚਨਾਂ ਦੇ ਉੱਤੇ ਆਪਣਾ ਚਿੱਤ ਲਾਈਂ। ਤੇ ਤਾਂ ਹੀ ਪਰਮੇਸ਼ਰ ਕਹਿੰਦਾ, ਹੇ ਮੇਰੇ ਪੁੱਤਰ, ਤੂੰ ਮੇਰੇ ਆਖੇ ਲੱਗ ਤੇ ਮੇਰੇ ਹੁਕਮਾਂ ਨੂੰ ਮੰਨ, ਤੂੰ ਕੀ ਕਰ, ਜਿਉਂਦਾ ਰਹਿ, ਤੂੰ ਆਨੰਦ ਲੈ। ਉਹ ਸਾਡਾ ਪ੍ਰਭੂ ਹੈ ਜਿਹੜਾ ਸ਼ਾਂਤੀ ਦਾ ਰਾਜਕੁਮਾਰ, ਜਿਹੜਾ ਸਾਡੀ ਮੁਕਤੀ ਦਾ ਜਿਹਨੇ ਇੰਤਜ਼ਾਮ ਕੀਤਾ ਹੈ, ਉਹ ਕਹਿੰਦਾ, ਹੁਣ ਹੇ ਮੇਰੇ ਪੁੱਤਰੋ, ਤੁਸੀਂ ਮੇਰੀ ਸੁਣੋ। ਪਰਮੇਸ਼ਰ ਨੇ ਜਦੋਂ ਪ੍ਰਭੂ ਨੂੰ ਸੰਸਾਰ ਦੇ ਵਿੱਚ ਭੇਜਿਆ ਤਾਂ ਪ੍ਰਭੂ ਨੂੰ ਕਿਹਾ ਕਿ ਇਹ ਮੇਰਾ ਪਿਆਰਾ ਪੁੱਤਰ ਹੈ, ਤੁਸੀਂ ਇਹਦੀ ਕੀ ਕਰੋ?
ਸੁਣੋ।
ਸੁਣੋ। ਹਾਲੇਲੂਇਆ।
ਹਾਲੇਲੂਇਆ।
ਪ੍ਰਭੂ ਹਰ ਜਗ੍ਹਾ ਤੇ ਸਾਨੂੰ ਸੁਣਨ ਦੇ ਲਈ ਕਹਿੰਦਾ। ਸੋ ਉਹ ਪ੍ਰਭੂ ਦੀ ਅਸੀਂ ਸੁਣਨੀ ਹੈ, ਉਹਦੇ ਉੱਤੇ ਚੱਲਣਾ, ਬਚਨਾਂ ਦੇ ਉੱਤੇ ਪਰਮੇਸ਼ਰ ਦੀ, ਤਾਂ ਸਾਡੇ ਉੱਤੇ ਕਿਰਪਾ ਹੋ ਸਕਦੀ ਹੈ। ਜੇ ਅਸੀਂ ਉਹਦੀ ਸੁਣਾਂਗੇ ਤਾਂ ਅਸੀਂ ਜਿਉਂਦੇ ਰਹਾਂਗੇ। ਜਿਉਂਦੇ ਰਹਿਣਾ ਕਈ ਤਰ੍ਹਾਂ ਦਾ, ਆਪਾਂ ਨੂੰ ਕਈ ਵਾਰੀ ਅਕਸਰ ਹੁੰਦਾ ਕਿ ਜਿਹੜੇ ਨਹੀਂ ਪ੍ਰਭੂ ਨੂੰ ਮੰਨਦੇ, ਉਹ ਕਿਹੜਾ ਜਿਉਂਦੇ ਨਹੀਂ ਰਹਿੰਦੇ? ਉਹ ਵੀ ਤਾਂ ਜਿਉਂਦੇ ਨੇ ਬੜੇ, ਦੇਖੋ ਐਡੇ ਐਡੇ ਸਰੀਰ ਨੇ, ਕਿੱਦਾਂ ਫਿਰਦੇ ਨੇ। ਸੋ ਜਿਉਂਦਾ ਜਿਹੜਾ ਆਤਮਿਕ ਜ਼ਿੰਦਗੀ ਜਿਹੜੀ, ਉਹਦੇ ਵਿੱਚ ਜਿਉਂਦੇ ਰਹਿਣਾ ਸਾਡੇ ਲਈ ਜ਼ਰੂਰੀ ਆ। ਹਾਲੇਲੂਇਆ। ਜੇ ਸਾਡੀ ਆਤਮਾ ਖਤਮ ਹੋ ਗਈ, ਅਸੀਂ ਆਤਮਾ ਦੁਆਰਾ ਆਤਮਾ ਦੇ ਵਿੱਚ ਖਤਮ ਹੋ ਗਏ। ਸੋ ਪਰਮੇਸ਼ਰ ਦੇ ਵਚਨ 'ਚ ਲਿਖਿਆ, ਤੇਰਾ ਜਿਹੜਾ ਤੁਹਾਡੇ ਲੱਕ ਬੰਨ੍ਹੇ ਰਹਿਣ, ਤੁਹਾਡੇ ਸਿਰ ਦਾ ਤੇਲ ਕਦੇ ਵੀ ਨਾ ਘਟੇ। ਹਾਲੇਲੂਇਆ। ਹਾਲੇਲੂਇਆ। ਸੋ ਇਸੇ ਤਰ੍ਹਾਂ ਅਸੀਂ ਮਜ਼ਬੂਤੀ ਦੇ ਨਾਲ ਉਸ ਪਰਮੇਸ਼ਰ ਦੇ ਵਿੱਚ ਚੱਲਣਾ। ਸੋ ਪ੍ਰਭੂ ਨੇ ਜਿਸ ਤਰ੍ਹਾਂ ਪਰਮੇਸ਼ਰ ਦੇ ਵਚਨ ਦੇ ਵਿੱਚ ਆਪਾਂ ਦੇਖਿਆ, ਉਤਪਤ ਦੇ ਵਿੱਚ ਲਿਖਿਆ, ਸੋ ਆਪਾਂ ਦੇਖਾਂਗੇ। ਸੋ ਜਦੋਂ ਇੱਕ ਔਰਤ ਦੇ ਦੁਆਰਾ ਜਿਹੜਾ ਸੰਸਾਰ ਦੇ ਅੰਦਰ ਪਾਪ ਆਇਆ। ਹਾਲੇਲੂਇਆ।
ਹਾਲੇਲੂਇਆ।
ਇੱਕ ਔਰਤ ਦੇ ਦੁਆਰਾ ਸੰਸਾਰ ਦੇ ਅੰਦਰ ਪਾਪ ਆਇਆ, ਆਦਮ ਦੁਆਰਾ ਜਿਹੜਾ ਪਾਪ ਆਇਆ। ਸੋ ਪਰਮੇਸ਼ਰ ਨੇ ਬਹੁਤ ਵੱਡੀ ਕਿਰਪਾ ਦੇ ਨਾਲ ਉਸੇ ਜਿਹੜਾ ਆਦਮ ਦੇ ਰੂਪ ਦੇ ਵਿੱਚ ਜਿਹੜਾ ਪ੍ਰਭੂ ਯਿਸੂ ਮਸੀਹ ਦੇ ਦੁਆਰਾ ਇੱਕ ਮੁਕਤੀ ਆਈ ਆ। ਹਾਲੇਲੂਇਆ।
ਹਾਲੇਲੂਇਆ।
ਲਿਖਿਆ ਰੋਮੀਆਂ ਦੇ ਵਿੱਚ ਜਦੋਂ 5 ਦੇ ਵਿੱਚ ਪੜ੍ਹਦੇ ਹਾਂ ਅਸੀਂ, ਉਹਦੇ ਅਧਿਆਇ ਦੇ ਵਿੱਚ ਪਤਾ ਲੱਗਦਾ ਕਿ ਇੱਕ ਮਨੁੱਖ ਦੇ ਕਾਰਨ ਸੰਸਾਰ ਦੇ ਅੰਦਰ ਪਾਪ ਆਇਆ। ਇੱਕੋ ਮਨੁੱਖ ਜਿਹੜਾ ਪ੍ਰਭੂ ਯਿਸੂ ਮਸੀਹ ਸੀ, ਉਹਦੇ ਜਾਨ ਦੇਣ ਦੇ ਨਾਲ ਸਾਡੇ ਲਈ ਇੱਕ ਮੁਕਤੀ, ਸਾਡੇ ਲਈ ਜ਼ਿੰਦਗੀ ਵੀ ਆਈ ਆ। ਹਾਲੇਲੂਇਆ।
ਹਾਲੇਲੂਇਆ।
ਇਸੇ ਤਰ੍ਹਾਂ ਧਿਆਨ ਦੇਣਾ। ਸੋ ਮੈਂ ਦੱਸਣਾ ਚਾਹੁੰਦਾ ਕਿ ਜਦੋਂ ਜਿਹੜੀ ਹੱਵਾ ਨੇ ਪਾਪ ਕੀਤਾ, ਉਸ ਜਗ੍ਹਾ ਤੇ ਸਾਨੂੰ ਏਦਾਂ ਲੱਗਦਾ ਕਿ ਬਹੁਤ ਹੀ ਜਿਹੜੀ ਘਟੀਆ ਜਿਹੀ ਗੱਲ ਹੋ ਗਈ। ਜਦੋਂ ਪਰਮੇਸ਼ਰ ਨੇ ਜਿਹੜਾ ਉਸ ਔਰਤ ਦੇ ਦੁਆਰਾ ਜਦੋਂ ਪਾਪ ਆਇਆ ਸੀ, ਉਹ ਇੱਕ ਔਰਤ ਦੇ ਦੁਆਰਾ ਹੀ ਸਾਡੇ ਲਈ ਮੁਕਤੀ ਸੰਸਾਰ ਦੇ ਵਿੱਚ ਆਈ ਆ। ਹਾਲੇਲੂਇਆ।
ਹਾਲੇਲੂਇਆ।
ਕੋਈ ਦੱਸ ਸਕਦਾ ਕਿੱਦਾਂ ਆਈ ਆ? ਇੱਕ ਔਰਤ ਦੇ ਦੁਆਰਾ ਹੀ ਸਾਡੇ ਲਈ ਮੁਕਤੀ ਦਾ ਇੰਤਜ਼ਾਮ ਹੋਇਆ। ਉਹ ਕਿਹੜੀ ਔਰਤ ਆ ਜਿਹਦੇ ਦੁਆਰਾ?
ਮਾਤਾ ਮਰੀਅਮ।
ਹਾਲੇਲੂਇਆ। ਤਾੜੀਆਂ ਲਾਵਾਂਗੇ ਇੱਕ ਵਾਰ। ਸੋ ਉਹ ਮਾਤਾ ਮਰੀਅਮ ਦੇ ਦੁਆਰਾ ਜਿਹੜਾ ਪ੍ਰਭੂ ਯਿਸੂ ਮਸੀਹ ਪੈਦਾ ਹੋਏ, ਸਾਡੇ ਲਈ ਇੱਕ ਮੁਕਤੀ ਦਾ ਇੰਤਜ਼ਾਮ ਹੋਇਆ। ਸੋ ਇਸੇ ਤਰ੍ਹਾਂ ਕਈ ਐਦਾਂ ਦੀ ਜਿਹੜੀ ਪ੍ਰਚਾਰ ਹੋ ਰਿਹਾ ਹੈ ਕਿ ਔਰਤ ਨੂੰ ਬਿਲਕੁਲ ਨਹੀਂ ਜਿਹੜੀ ਗੱਲਬਾਤ ਕਰਨੀ ਚਾਹੀਦੀ। ਮੈਂ ਪੜ੍ਹਿਆ ਪਰਮੇਸ਼ਰ ਦੇ ਵਚਨ ਦੇ ਅੰਦਰ ਬਹੁਤ ਸਾਰੀਆਂ ਜਿਹੜੀਆਂ ਔਰਤਾਂ ਦਾ ਸਤਿਕਾਰ ਮਰੀਅਮ ਦੇ ਦੁਆਰਾ ਹੋਇਆ। ਹਾਲੇਲੂਇਆ। ਸੋ ਇਸੇ ਤਰ੍ਹਾਂ ਬਹੁਤ ਔਰਤਾਂ ਦਾ ਜ਼ਿਕਰ ਆਉਂਦਾ। ਆਪਾਂ ਦੇਖਾਂਗੇ ਬਹੁਤ ਸਾਰੀਆਂ ਔਰਤਾਂ ਜਿਹੜੀਆਂ ਨਬੀ ਦੇ ਰੂਪ ਦੇ ਵਿੱਚ ਪੈਦਾ ਹੋਈਆਂ ਨੇ, ਪਰਮੇਸ਼ਰ ਦੇ ਵਿੱਚ ਅੱਗੇ ਵਧੀਆਂ ਨੇ। ਇਸੇ ਤਰ੍ਹਾਂ ਸਾਨੂੰ ਵੀ ਚਾਹੀਦਾ ਕਦੇ ਵੀ ਜਿਹੜੀਆਂ ਔਰਤਾਂ ਨੇ, ਭੈਣਾਂ ਨੇ, ਇਹਨਾਂ ਨੂੰ ਕਮਜ਼ੋਰ ਨਹੀਂ ਹੋਣਾ ਚਾਹੀਦਾ। ਪ੍ਰਭੂ ਦੇ ਵਚਨ 'ਚ ਬਹੁਤ ਸਾਰੀਆਂ ਜਿਹੜੀਆਂ ਔਰਤਾਂ ਨੇ, ਉਹ ਨਬੀ ਵੀ ਪਰਮੇਸ਼ਰ ਦੇ ਵਚਨ 'ਚ ਲਿਖਿਆ, ਉਹ ਨਬੀ ਦੇ ਰੂਪ ਦੇ ਵਿੱਚ ਨੇ। ਆਪਾਂ ਦੇਖਾਂਗੇ ਲੂਕਾ ਦੀ ਇੰਜੀਲ, ਉਹਦੀ 2 ਦੀ 37 ਆਇਤ ਦੇਖਾਂਗੇ। ਸੋ ਪਰਮੇਸ਼ਰ ਦੇ ਵਚਨ 'ਚ ਆਪਾਂ ਪੜ੍ਹਾਂਗੇ ਕਿੱਦਾਂ ਜਿਹੜੀਆਂ ਔਰਤਾਂ ਹੈ ਉਹ ਪਰਮੇਸ਼ਰ ਦਾ।
ਹਾਲੇਲੂਇਆ।
ਹਾਲੇਲੂਇਆ।
ਅਤੇ ਅਸ਼ੇਰ ਦੇ ਘਰਾਣੇ ਵਿੱਚੋਂ ਆਨਾ ਨਾਂ ਦੀ ਇੱਕ ਨਬੀਆ ਫਨੂਏਲ ਦੀ ਧੀ ਸੀ। ਉਹ ਵੱਡੀ ਉਮਰ ਦੀ ਸੀ। ਉਸਨੇ ਆਪਣੇ ਕੁਆਰਪੁਣੇ ਤੋਂ 7 ਵਰ੍ਹੇ ਭਰਥਾ ਨਾਲ ਨਿਰਵਾਹ ਕੀਤਾ ਸੀ ਅਤੇ ਉਹ 84 ਵਰ੍ਹਿਆਂ ਤੋਂ ਵਿਧਵਾ ਸੀ, ਜੋ ਹੈਕਲ ਨੂੰ ਨਾ ਛੱਡਦੀ, ਪਰ ਵਰਤ ਰੱਖਣ ਅਤੇ ਬੇਨਤੀ ਕਰਨ ਨਾਲ ਰਾਤ ਦਿਨ ਬੰਦਗੀ ਕਰਦੀ ਰਹਿੰਦੀ ਸੀ।
ਹਾਲੇਲੂਇਆ।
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 ਉਹ ਜਿਹੜਾ ਪਰਮੇਸ਼ਰ ਦੀ ਹੈਕਲ ਨੂੰ ਨਾ ਛੱਡਦੀ ਸੀ, ਪਰ ਉਹ ਵਰਤ ਰੱਖਣ ਅਤੇ ਬੇਨਤੀ ਕਰਨਾ, ਰਾਤ ਦਿਨ ਪਰਮੇਸ਼ਰ ਦੀ ਕੀ ਕਰਦੀ ਸੀ?
ਬੰਦਗੀ।
ਬੰਦਗੀ ਕਰਦੀ ਸੀ। ਹਾਲੇਲੂਇਆ। ਇਹ ਪ੍ਰਭੂ ਨੇ ਕਿਤੇ ਵੀ ਜਿਹੜੇ ਔਰਤਾਂ ਨੂੰ, ਭੈਣਾਂ ਨੂੰ ਕਮਜ਼ੋਰ ਨਹੀਂ ਬਣਾਇਆ। ਬਹੁਤ ਹੀ ਜਿਹੜੀ ਆਪਾਂ ਨੂੰ ਪੁਰਾਣੇ ਨੇਮ ਦੇ ਵਿੱਚ ਵੀ ਬਹੁਤ ਸਾਰੀਆਂ ਔਰਤਾਂ ਨੇ ਜਿਹੜੀਆਂ ਪਰਮੇਸ਼ਰ ਦੇ ਲੋਕਾਂ ਦੀ ਜਿਹੜੀਆਂ ਹੈਲਪ ਕਰਦੀਆਂ ਰਹੀਆਂ। ਇਸ ਜਗ੍ਹਾ ਤੇ ਵੀ ਆਪਾਂ ਨੂੰ ਪਤਾ ਲੱਗਿਆ ਪਰਮੇਸ਼ਰ ਦੇ ਵਚਨ ਦੇ ਵਿੱਚੋਂ, ਉਹ ਔਰਤ ਜਿਹੜੀ ਆਨਾ ਨਾਂ ਦੀ ਨਬੀਆ, ਜਿਹੜੀ ਉਹ ਫਨੂਏਲ ਦੀ ਧੀ ਸੀ, ਉਹ ਵੀ ਆਪਣੀ ਸਾਰੀ ਜਿਹੜੀ ਜ਼ਿੰਦਗੀ ਉਹਨੇ, ਇੱਥੋਂ ਪਤਾ ਲੱਗਦਾ ਇੱਕ ਉਹ ਵਿਧਵਾ ਵੀ ਸੀ। ਹਾਲੇਲੂਇਆ।
ਹਾਲੇਲੂਇਆ।
ਉਹਨੇ ਸਾਰੀ ਜ਼ਿੰਦਗੀ ਪਰਮੇਸ਼ਰ ਦੇ ਭਵਨ ਦੇ ਅੰਦਰ ਲਾਤੀ। ਉਹ ਲਿਖਿਆ, ਉਹ ਹੈਕਲ ਨੂੰ ਨਾ ਛੱਡਦੀ, ਉਹ ਵਰਤ ਰੱਖਣ ਅਤੇ ਬੇਨਤੀ ਕਰਨਾ, ਰਾਤ ਦਿਨ ਬੰਦਗੀ ਕਰਦੀ ਸੀ। ਉਹ ਜਿਹੜੀ ਪਰਮੇਸ਼ਰ ਦੇ ਵਿੱਚ ਹੋ ਕੇ ਇੱਕ ਨਮੂਨਾ ਬਣ ਕੇ ਉਹ ਲੋਕਾਂ ਨੂੰ ਪਰਮੇਸ਼ਰ ਦੇ ਜਿਹੜਾ ਖੁਸ਼ਖਬਰੀ ਦਾ ਪ੍ਰਚਾਰ ਵੀ ਕਰਦੀ ਸੀ। ਉਹ ਸਾਰਾ ਕੁਝ ਇੱਥੋਂ ਪਤਾ ਲੱਗਦਾ, ਜਿਹੜਾ ਨਬੀ ਹੁੰਦਾ ਜਗ੍ਹਾ ਜਗ੍ਹਾ ਜਾ ਕੇ ਉਹ ਪਰਮੇਸ਼ਰ ਦਾ ਸ਼ੁਭ ਸੰਦੇਸ਼ ਵੀ ਦਿੰਦਾ। ਇੱਥੋਂ ਬਹੁਤ ਸਾਰੀਆਂ ਔਰਤਾਂ ਪਤਾ ਲੱਗਦਾ, ਕਦੇ ਵੀ ਪਰਮੇਸ਼ਰ ਦੇ ਬਚਨ ਦੇ ਵਿੱਚ ਬਹੁਤ ਹੀ ਮਜ਼ਬੂਤੀ ਨਾਲ ਜਿਹੜਾ ਪ੍ਰਚਾਰ ਕੀਤਾ ਔਰਤਾਂ ਨੇ। ਜਦੋਂ ਪ੍ਰਭੂ ਯਿਸੂ ਮਸੀਹ ਜੀ ਉੱਠੇ, ਉਦੋਂ ਵੀ ਜਿਹੜੀਆਂ ਔਰਤਾਂ ਬਹੁਤ ਸਾਰੀਆਂ ਉਸ ਜਗ੍ਹਾ ਤੇ ਗਈਆਂ। ਆਪਾਂ ਦੇਖਾਂਗੇ ਮਰਕੁਸ, ਉਹਦੀ ਸ਼ੁਰੂ ਤੋਂ ਪੜ੍ਹਾਂਗੇ ਮਰਕੁਸ 16 ਦੀ। ਸੋ ਉਸ ਜਗ੍ਹਾ ਤੇ ਵੀ ਦੇਖਿਆ ਜਿਹੜੇ ਚੇਲੇ ਸੀ, ਅੱਜ ਇਹ ਗੱਲ ਤੇ ਜ਼ੋਰ ਦਿੱਤਾ ਜਾਂਦਾ ਸੰਗਤਾਂ ਦੇ ਅੰਦਰ ਕਿ ਔਰਤ ਨੂੰ ਬੋਲਣ ਦਾ ਅਧਿਕਾਰ ਨਹੀਂ, ਔਰਤ ਪ੍ਰਚਾਰ ਨਹੀਂ ਕਰ ਸਕਦੀ। ਸੋ ਕਿੰਨੇ ਲੋਕਾਂ ਨੇ, ਜਿਹੜੀਆਂ ਔਰਤਾਂ, ਜਿਹੜਾ ਪੂਰੇ ਦਾ ਪੂਰਾ ਪਰਿਵਾਰ ਜਿੰਨੇ ਵੀ ਪ੍ਰਚਾਰ ਕੀਤਾ, ਉਹ ਅੱਜ ਪੂਰੇ ਦੁਨੀਆ ਦੇ ਵਿੱਚ ਉਹਨਾਂ ਨੇ ਪ੍ਰਚਾਰ ਫੈਲਾਇਆ ਲੋਕਾਂ ਨੇ। ਜਿਸ ਤਰ੍ਹਾਂ ਪੌਲ ਦੀਨਾਕਰਨ, ਉਹਦਾ ਪੂਰਾ ਪਰਿਵਾਰ, ਜਿਸ ਤਰ੍ਹਾਂ ਹੋਰ ਵੀ ਰੱਬ ਦੇ ਦਾਸ ਨੇ, ਜੋ ਅੰਕਲ ਨਰੂਲਾ ਅੱਜ ਦੇਖ ਰਹੇ ਹਾਂ, ਜੋ ਹਰਪ੍ਰੀਤ ਦਿਓਲ, ਸਾਰੇ ਪਰਿਵਾਰ ਜਿੰਨੇ ਲੱਗੇ ਹੋਏ ਨੇ, ਤਾਂ ਉਹ ਪਰਮੇਸ਼ਰ ਦੇ ਕੰਮ ਨੂੰ ਅੱਗੇ ਦੀ ਅੱਗੇ ਬਹੁਤ ਸਾਰੇ ਕੰਮ ਵੱਧ ਰਹੇ ਨੇ, ਜਦੋਂ ਸਾਡਾ ਪਰਿਵਾਰ ਇਕਜੁੱਟ ਹੋ ਕੇ ਚੱਲਦਾ। ਸੋ ਇਸੇ ਤਰ੍ਹਾਂ ਕਦੇ ਵੀ ਕਿਤੇ ਵੀ ਬਚਨ ਦੇ ਵਿੱਚ ਔਰਤ ਨੂੰ ਕਮਜ਼ੋਰ ਨਹੀਂ ਕੀਤਾ ਗਿਆ। ਸੋ ਇਸੇ ਤਰ੍ਹਾਂ ਆਪਾਂ ਦੇਖਾਂਗੇ ਮਰਕੁਸ 16 ਦੀ, ਉਸ ਜਗ੍ਹਾ ਤੇ ਵੀ ਜਿਹੜੀਆਂ ਉਹ ਮਰੀਅਮ ਮਗਦਲੀਨੀ, ਜਿਹੜੀਆਂ ਔਰਤਾਂ ਜਿਹੜੀਆਂ ਕਬਰ ਦੇ ਉੱਤੇ ਗਈਆਂ। ਅੱਜ ਜਗ੍ਹਾ ਜਗ੍ਹਾ ਵੀ ਔਰਤ ਬੋਲ ਨਹੀਂ ਸਕਦੀ, ਪ੍ਰਚਾਰ ਨਹੀਂ ਕਰ ਸਕਦੀ, ਏਦਾਂ ਦਾ ਵੀ ਬਹੁਤ ਪ੍ਰਚਾਰ ਹੋ ਰਿਹਾ। ਪਰ ਇੱਥੇ ਪਰਮੇਸ਼ਰ ਦੇ ਵਚਨ 'ਚ ਦੇਖਿਆ, ਉਹ ਜਗ੍ਹਾ ਜਿਹੜੇ ਚੇਲੇ ਕਹਿੰਦੇ ਕਹਾਉਂਦੇ ਸੀ, ਜਿਹੜੇ ਪ੍ਰਭੂ ਦੇ ਨਾਲ ਮਰਨ ਦੇ ਲਈ ਤਿਆਰ ਸੀ, ਜਿਹੜੇ ਕਹਿੰਦੇ ਸੀ ਪ੍ਰਭੂ ਅਸੀਂ ਤੈਨੂੰ ਫੜਨ ਨਹੀਂ ਦਿੰਦੇ, ਉਹ ਆਪਣੇ ਅੰਦਰ ਲੁੱਕ ਕੇ ਕਹਿੰਦੇ ਕਿਤੇ ਸਾਨੂੰ ਨਾ ਮਾਰ ਦੇਣ। ਉਸ ਜਗ੍ਹਾ ਤੇ ਅੰਦਰ ਬੈਠੇ, ਪਰ ਉਹ ਦੁਆ ਕਰ ਰਹੇ ਨੇ, ਰੋ ਰਹੇ ਨੇ, ਉਹ ਕਿੰਨੇ ਕਮਜ਼ੋਰ ਨੇ। ਇਹ ਦੌੜ ਕੇ ਜਿਹੜੀਆਂ ਇਹ ਭੈਣਾਂ ਕਬਰ ਦੇ ਉੱਤੇ ਗਈਆਂ, ਪੜ੍ਹਾਂਗੇ ਆਪਾਂ।
ਜਦ ਸਬਤ ਦਾ ਦਿਨ ਬੀਤ ਗਿਆ ਤਾਂ ਮਰੀਅਮ ਮਗਦਲੀਨੀ ਅਰ ਯਾਕੂਬ ਦੀ ਮਾਤਾ ਮਰੀਅਮ ਅਰ ਸਲੋਮੀ ਨੇ ਸੁਗੰਧਾਂ ਮੁੱਲ ਲਈਆਂ ਭਈ ਜਾ ਕੇ ਉਸ ਉੱਤੇ ਮਲਣ। ਅਤੇ ਹਫ਼ਤੇ ਦੇ ਪਹਿਲੇ ਦਿਨ ਬਹੁਤ ਤੜਕੇ ਸੂਰਜ ਚੜ੍ਹਦੇ ਹੀ ਉਹ ਕਬਰ ਉੱਤੇ ਆਈਆਂ ਅਤੇ ਆਪੋ ਵਿੱਚ ਕਹਿਣ ਲੱਗੀਆਂ ਜੋ ਸਾਡੇ ਲਈ ਪੱਥਰ ਨੂੰ ਕਬਰ ਦੇ ਮੂੰਹੋਂ ਕੌਣ ਰੇੜ੍ਹ ਕੇ ਲਾਂਭੇ ਕਰੂ? ਜਾਂ ਉਹਨਾਂ ਨੇ ਨਿਗਾਹ ਕੀਤੀ ਤਾਂ ਵੇਖਿਆ ਜੋ ਪੱਥਰ ਲਾਂਭੇ ਰਿੜ੍ਹਿਆ ਪਿਆ ਹੈ, ਕਿਉਂ ਜੋ ਉਹ ਬਹੁਤ ਭਾਰਾ ਸੀ। ਅਤੇ ਕਬਰ ਵਿੱਚ ਜਾ ਕੇ ਉਹਨਾਂ ਇੱਕ ਜਵਾਨ ਨੂੰ ਚਿੱਟਾ ਬਸਤਰ ਪਹਿਨੀ ਸੱਜੇ ਪਾਸੇ ਬੈਠਾ ਵੇਖਿਆ ਅਤੇ ਉਹ ਹੈਰਾਨ ਹੋਈਆਂ। ਉਸਨੇ ਉਹਨਾਂ ਨੂੰ ਆਖਿਆ, ਹੈਰਾਨ ਨਾ ਹੋਵੋ, ਤੁਸੀਂ ਯੀਸ਼ੂ ਨਾਸਰੀ ਨੂੰ ਭਾਲਦੀਆਂ ਹੋ, ਜਿਹੜਾ ਸਲੀਬ ਉੱਤੇ ਚੜਾਇਆ ਗਿਆ ਸੀ। ਉਹ ਤਾਂ ਜੀ ਉੱਠਿਆ ਹੈ, ਉਹ ਇੱਥੇ ਹੈ ਨਹੀਂ।
ਹਾਲੇਲੂਇਆ।
ਹਾਲੇਲੂਇਆ।
ਉਹ ਭੈਣਾਂ ਨੇ ਕਿੱਡੀ ਜਿਹੜੀ ਪਦਵੀ ਪ੍ਰਾਪਤ ਕੀਤੀ ਆ ਪਰਮੇਸ਼ਰ ਦੇ ਵਿੱਚ ਹੋ ਕੇ। ਜਦੋਂ ਕਬਰ ਤੇ ਗਈਆਂ, ਉਹਨਾਂ ਨੇ ਇੱਕ ਫਰਿਸ਼ਤੇ ਨੂੰ ਵੇਖਿਆ। ਹਾਲੇਲੂਇਆ, ਹਾਲੇਲੂਇਆ। ਕਿੰਨਾ ਉਹਨਾਂ ਨੇ ਜਿਹੜਾ ਇੱਕ ਵੱਖਰਾ ਇਨਾਮ ਨੂੰ ਪ੍ਰਾਪਤ ਕੀਤਾ। ਉਹਨਾਂ ਨੇ ਫਰਿਸ਼ਤੇ ਨੂੰ ਵੇਖਿਆ, ਉਹ ਕਬਰ ਤੇ ਗਈਆਂ ਸਵੇਰ ਨੂੰ। ਕਿ ਉਸ ਸਮੇਂ ਕਿੰਨਾ ਫਰਕ ਹੋਵੇਗਾ, ਅੱਜ ਦਾ ਸਮਾਂ ਤੋਂ ਉਸ ਸਮੇਂ ਦਾ ਕਿੰਨਾ ਫਰਕ ਹੋਵੇਗਾ। ਹਾਲੇਲੂਇਆ। ਸੋ ਉਸ ਜਗ੍ਹਾ ਤੇ ਕਈ ਵਾਰੀ ਬਾਹਰੇ ਵੀ ਨਹੀਂ ਨਿਕਲਣ ਦਿੰਦੇ ਆਪਾਂ ਸਵੇਰ ਨੂੰ ਜਿਹੜੀ ਕੁੜੀ ਕਤਰੀ ਨੂੰ। ਉਹ ਭੱਜ ਕੇ ਦੌੜ ਕੇ ਜਿਹੜੀਆਂ ਕਬਰ ਦੇ ਉੱਤੇ ਗਈਆਂ, ਉਹਨਾਂ ਨੇ ਇੱਕ ਫਰਿਸ਼ਤੇ ਨੂੰ ਵੇਖਿਆ ਤੇ ਫਰਿਸ਼ਤੇ ਨੇ ਦੱਸਿਆ, ਜਿਹਨੂੰ ਤੁਸੀਂ ਇਹਦੇ ਕਬਰ ਦੇ ਅੰਦਰ ਭਾਲਦੇ ਹੋ, ਉਹ ਤਾਂ ਹੁਣ ਜੀ ਉੱਠਿਆ। ਜਿਹੜਾ ਸਲੀਬ ਉੱਤੇ ਚੜਾਇਆ ਗਿਆ ਸੀ, ਉਹ ਹੁਣ ਜੀ ਉੱਠਿਆ। ਹਾਲੇਲੂਇਆ। ਇਸ ਜਗ੍ਹਾ ਤੇ ਵੀ ਜਿਹੜਾ ਉਹ ਔਰਤਾਂ ਮਰੀਅਮ ਮਗਦਲੀਨੀ ਜਿਹੜੀਆਂ ਉਸ ਕਬਰ ਦੇ ਉੱਤੇ ਗਈਆਂ। ਸੋ ਇਸੇ ਤਰ੍ਹਾਂ ਬਹੁਤ ਸਾਰੀਆਂ ਉਦਾਹਰਨਾਂ ਨੇ ਬਾਈਬਲ ਦੇ ਅੰਦਰ, ਜਿਹੜੀਆਂ ਪਰਮੇਸ਼ਰ ਨੂੰ ਮੰਨਣ ਵਾਲੀਆਂ ਔਰਤਾਂ, ਬਹੁਤ ਹੀ ਉਹਨਾਂ ਨੇ ਯੋਗਦਾਨ ਪਾਇਆ ਪਰਮੇਸ਼ਰ ਦੇ ਕੰਮ ਦੇ ਵਿੱਚ। ਇਸੇ ਤਰ੍ਹਾਂ ਆਪਾਂ ਇਸੇ ਦੀ ਰਸੂਲਾਂ 16 ਦੀ 13 ਤੋਂ ਦੇਖਾਂਗੇ।
ਹਾਲੇਲੂਇਆ।
ਹਾਲੇਲੂਇਆ।
ਅਤੇ ਸਬਤ ਦੇ ਦਿਨ ਫਾਟਕ ਤੋਂ ਬਾਹਰ ਦਰਿਆ ਦੇ ਕੰਢੇ ਉੱਤੇ ਗਏ, ਜਿੱਥੇ ਅਸਾਂ ਜਾਣਿਆ ਭਈ ਬੰਦਗੀ ਕਰਨ ਦਾ ਕੋਈ ਸਥਾਨ ਹੋਵੇਗਾ। ਅਤੇ ਬੈਠ ਕੇ ਉਹਨਾਂ ਤੀਵੀਆਂ ਨਾਲ ਜਿਹੜੀਆਂ ਇਕੱਠੀਆਂ ਹੋਈਆਂ ਸਨ ਗੱਲਾਂ ਕਰਨ ਲੱਗੇ। ਅਰ ਲੁਦੀਆ ਨਾਮੇ ਥੁਆਤੀਰਾ ਨਗਰ ਦੀ ਇੱਕ ਤੀਵੀਂ, ਕਿਰਮਚ ਵੇਚਣ ਵਾਲੀ, ਪਰਮੇਸ਼ਵਰ ਦੀ ਭਗਤਣ ਸੁਣੀਦੀ ਸੀ।
ਹਾਲੇਲੂਇਆ।
ਹਾਲੇਲੂਇਆ।
ਕੀ ਸੀ ਜਿਹੜਾ ਆਪਾਂ ਦੇਖਦੇ ਹਾਂ ਕਿ ਜਦੋਂ ਸੇਵਕਾਈ ਕਰਦਾ, ਉਹਦੇ ਇਲਾਕੇ ਦੇ ਵਿੱਚ ਨਾਂ ਹੋ ਜਾਂਦਾ। ਸੋ ਇਸੇ ਤਰ੍ਹਾਂ ਇਹ ਔਰਤ ਜਿਹੜੀ ਪਰਮੇਸ਼ਰ ਨੂੰ ਮੰਨਣ ਵਾਲੀ, ਉਹ ਲਿਖਿਆ ਵੀ ਉਹ ਇੱਕ ਭਗਤਣ ਸੁਣੀਦੀ ਸੀ, ਉਹਦਾ ਨਾਮ ਸੀ। ਉਹ ਕਿਰਮਚ ਵੇਚਣ ਵਾਲੀ, ਉਹ ਆਪਣੇ ਕੰਮ ਦੇ ਨਾਲ ਨਾਲ ਜਿਹੜਾ ਉਹ ਪਰਮੇਸ਼ਰ ਦੀ ਜਗ੍ਹਾ ਜਗ੍ਹਾ ਜਿਹੜੀ ਗਵਾਹੀ ਦੇ ਰਹੀ। ਹਾਲੇਲੂਇਆ। ਸੋ ਉਸ ਜਗ੍ਹਾ ਤੇ ਜਦੋਂ ਪੌਲਸ ਗਿਆ, ਉਸ ਇਲਾਕੇ ਦੇ ਅੰਦਰ ਪੌਲਸ ਨੇ, ਆਪਾਂ ਜਦੋਂ ਵੀ ਜਾਂਦੇ ਆ, ਕਈ ਵਾਰੀ ਦੇਖਦੇ ਆ ਕੋਈ ਮਸੀਹੀ ਜਿਹੜਾ ਬੰਦਾ ਸਾਨੂੰ ਮਿਲੇ। ਹਾਲੇਲੂਇਆ। ਉਸ ਜਗ੍ਹਾ ਤੇ ਇਹ ਔਰਤਾਂ ਇਕੱਠੀਆਂ ਹੋ ਕੇ ਲਿਖਿਆ ਵੀ ਗੱਲਾਂ ਕਰਦੀਆਂ ਸੀ ਪਰਮੇਸ਼ਰ ਦੀਆਂ। ਉਹ ਪੌਲਸ ਨੂੰ ਮਿਲੀਆਂ। ਹਾਂ, ਪੜਾਂਗੇ।
ਉਹਦਾ ਮਨ ਪ੍ਰਭੂ ਨੇ ਖੋਲ ਦਿੱਤਾ ਭਈ ਪੌਲੁਸ ਦੀਆਂ ਗੱਲਾਂ ਉੱਤੇ ਚਿੱਤ ਲਾਵੇ ਅਤੇ ਜਾਂ ਉਸਨੇ ਆਪਣੇ ਟੱਬਰ ਸਣੇ ਬਪਤਿਸਮਾ ਲਿਆ ਤਾਂ ਮਿੰਨਤ ਕਰਕੇ ਬੋਲੀ ਕਿ ਜੇ ਤੁਸੀਂ ਮੈਨੂੰ ਪ੍ਰਭੂ ਦੀ ਨਿਹਚਾਵਾਨ ਸਮਝਿਆ ਹੈ ਤਾਂ ਮੇਰੇ ਘਰ ਵਿੱਚ ਆਣ ਕੇ ਰਹੋ ਅਤੇ ਸਾਨੂੰ ਮੱਲੋ ਮੱਲੀ ਲੈ ਗਈ।
ਹਾਲੇਲੂਇਆ।
ਹਾਲੇਲੂਇਆ।
ਉਹ ਔਰਤ ਨੇ ਜਦੋਂ ਵਚਨ ਸੁਣਿਆ ਤਾਂ ਉਹਦਾ ਮਨ ਪਰਮੇਸ਼ਰ ਨੇ ਕੀ ਆ? ਖੋਲ ਦਿੱਤਾ। ਸੋ ਅਸੀਂ ਪਰਮੇਸ਼ਰ ਦਾ ਇਸ ਜਗ੍ਹਾ ਤੇ ਜ਼ਿਕਰ ਆਉਂਦਾ ਹੈ, ਉਹ ਪੌਲਸ ਨੂੰ ਆਪਣੇ ਘਰੇ ਲੈ ਗਈ। ਆਪਾਂ ਜਿੰਨਾ ਮਰਜ਼ੀ, ਕਈ ਵਾਰੀ ਸਾਡਾ ਮਨ ਨਹੀਂ ਅੰਦਰੋਂ ਖੁੱਲਦਾ, ਕਈ ਵਾਰੀ ਪਰਮੇਸ਼ਰ ਦੇ ਕੰਮ ਦੇ ਲਈ ਸਾਡਾ ਮਨ ਤਿਆਰ ਨਹੀਂ ਹੁੰਦਾ ਕਿ ਸਾਡੇ ਘਰ ਦੇ ਵਿੱਚ ਪਰਮੇਸ਼ਰ ਦੀ ਆਰਾਧਨਾ ਬੰਦਗੀ ਹੋਵੇ। ਇਸ ਜਗ੍ਹਾ ਤੇ ਲਿਖਿਆ, ਉਹਦਾ ਮਨ ਕਿਹਨੇ ਖੋਲ ਦਿੱਤਾ? ਪਰਮੇਸ਼ਰ ਨੇ ਉਹਦਾ ਮਨ ਖੋਲ ਦਿੱਤਾ। ਇਸੇ ਤਰ੍ਹਾਂ ਸਾਡੇ ਮਨ ਵੀ ਜਿਹੜਾ ਖੁੱਲਣੇ ਚਾਹੀਦੇ ਨੇ। ਸੋ ਲਿਖਿਆ ਪਰਮੇਸ਼ਰ ਦੇ ਵਚਨ ਦੇ ਅੰਦਰ, ਉਹਦਾ ਮਨ ਜਿਹੜਾ ਪਰਮੇਸ਼ਰ ਨੇ ਖੋਲ ਦਿੱਤਾ। ਉਹਨੇ ਕੀ ਕਿਹਾ? ਸਾਡੇ ਘਰੇ ਆਓ, ਸਾਡੇ ਘਰੇ ਦੁਆ ਬੰਦਗੀ ਕਰੋ, ਪ੍ਰਾਰਥਨਾ ਕਰੋ। ਪੌਲਸ ਉਹਦੇ ਘਰ ਦੇ ਵਿੱਚ ਰਿਹਾ। ਉਹ ਮੱਲੋ ਮੱਲੀ ਧੱਕੇ ਨਾਲ ਉਸ ਜਗ੍ਹਾ ਤੇ ਰੱਖਿਆ। ਅੱਜ ਸਾਡਾ ਮਨ ਨਹੀਂ ਖੁੱਲ ਰਿਹਾ ਪਰਮੇਸ਼ਰ ਦਾ ਬਚਨ ਸੁਣ ਕੇ। ਸੋ ਇਸੇ ਤਰ੍ਹਾਂ ਉਹਨੇ ਕਿੰਨਾ ਆਪਣੇ ਮਨ ਨੂੰ ਖੋਲ ਦਿੱਤਾ ਕਿ ਚਲੋ ਮੇਰੇ ਘਰ ਦੇ ਅੰਦਰ ਜਿਹੜੀ ਤੁਸੀਂ ਪਰਮੇਸ਼ਰ ਦਾ ਬਚਨ ਸੁਣਾਇਆ ਜਾਵੇ, ਤਾਂ ਸਾਰੇ ਪਰਿਵਾਰ ਨੇ ਉਸ ਜਗ੍ਹਾ ਤੇ ਬਰਕਤ ਪਾਈ। ਹਾਲੇਲੂਇਆ। ਜੇ ਅਸੀਂ ਪਰਮੇਸ਼ਰ ਦੇ ਲਈ ਕੁਝ ਨਾ ਕੁਝ ਪਰਿਵਾਰ ਦੇ ਅੰਦਰ ਕਰਾਂਗੇ ਜ਼ਰੂਰ, ਪਰਮੇਸ਼ਰ ਦਾ ਵਚਨ ਜਿਹੜਾ ਖਾਲੀ ਨਹੀਂ ਜਾਂਦਾ। ਹਾਲੇਲੂਇਆ। ਜਦੋਂ ਪਰਮੇਸ਼ਰ ਦੇ ਕੰਮ ਦੇ ਲਈ ਅਸੀਂ ਅੱਗੇ ਵਧਾਂਗੇ ਤਾਂ ਪਰਮੇਸ਼ਰ ਦਾ ਵਚਨ ਕਦੇ ਵੀ ਖਾਲੀ ਨਹੀਂ ਮੁੜਦਾ। ਸੋ ਧਿਆਨ ਦੇਣਾ, ਉਸ ਨੇ ਆਪਣਾ ਮਨ, ਉਸ ਦਾ ਮਨ ਜਿਹੜਾ ਪਰਮੇਸ਼ਰ ਨੇ ਖੋਲ ਦਿੱਤਾ ਕਿ ਪੌਲਸ ਨੂੰ ਆਪਣੇ ਘਰ ਦੇ ਅੰਦਰ ਲੈ ਗਈ। ਸੋ ਇਹ ਵੀ ਇੱਕ ਭਗਤਣੀ, ਪਰਮੇਸ਼ਰ ਨੂੰ ਮੰਨਣ ਵਾਲੀ, ਜਿਹਦਾ ਨਾਮ ਉਸ ਏਰੀਏ ਦੇ ਵਿੱਚ ਲੋਕ ਜਾਣਦੇ ਸੀ। ਇਸੇ ਤਰ੍ਹਾਂ ਹੋਰ ਵੀ, ਜਿਸ ਤਰ੍ਹਾਂ ਆਪਾਂ ਯੂਹੰਨਾ ਦੀ ਇੰਜੀਲ ਦੇ ਵਿੱਚ ਸਾਮਰੀ ਔਰਤ ਬਾਰੇ ਪੜ੍ਹਿਆ, ਆਪਾਂ ਪੜਾਂਗੇ ਯੂਹੰਨਾ ਦੀ ਇੰਜੀਲ 4 ਦੀ 39 ਦੇਖਾਂਗੇ। ਉਹ ਵੀ ਉਸ ਜਗ੍ਹਾ ਤੇ ਲਿਖਿਆ, ਉਸ ਤੀਵੀਂ ਦੇ ਕਹਿਣ ਤੇ ਲੋਕਾਂ ਨੇ ਤੋਬਾ ਕੀਤੀ। ਹਾਲੇਲੂਇਆ। ਅੱਜ ਅਸੀਂ ਬੰਨੇ ਪਏ ਆਂ ਆਪਣੀ, ਕਿਤੇ ਸਾਡੀ ਇੱਜ਼ਤ ਨਾ ਖਰਾਬ ਹੋ ਜੇ ਕਿ ਪਰਮੇਸ਼ਰ ਦਾ ਵਚਨ ਸੁਣਾਤਾ ਜੇ, ਸਾਡਾ ਇਦਾਂ ਨਾ ਹੋ ਜੇ, ਸਾਡਾ ਨਾਮ ਨਾ ਖਰਾਬ ਹੋ ਜੇ। ਪਰ ਇਹਨੇ ਆਪਣੇ ਨਾਮ ਦੀ ਬਿਲਕੁਲ ਪਰਵਾਹ ਨਹੀਂ ਕੀਤੀ। ਇਹ ਜਾ ਕੇ ਜਦੋਂ ਇਹਨੇ ਪ੍ਰਚਾਰ ਕੀਤਾ, ਲੋਕਾਂ ਨੂੰ ਦੱਸਿਆ, ਲਿਖਿਆ ਇਹ ਤੀਵੀਂ ਦੇ ਕਹਿਣ ਦੇ ਉੱਤੇ ਲੋਕਾਂ ਨੇ ਮੰਨ ਲਿਆ ਪਰਮੇਸ਼ਰ ਦੇ ਵਚਨ ਨੂੰ। ਹਾਂ, ਪੜਾਂਗੇ।
ਉਸ ਨਗਰ ਦੇ ਸਾਮਰੀਆਂ ਵਿੱਚੋਂ ਬਹੁਤਿਆਂ ਨੇ ਉਸ ਤੀਵੀਂ ਦੇ ਕਹਿਣ ਕਰਕੇ ਉਸ ਉੱਤੇ ਨਿਹਚਾ ਕੀਤੀ ਕਿ ਉਹਨੇ ਸਾਖੀ ਦਿੱਤੀ ਸੀ ਭਈ ਜੋ ਕੁਝ ਮੈਂ ਕੀਤਾ ਹੈ, ਉਹਨੇ ਸਭੋ ਮੈਨੂੰ ਦੱਸ ਦਿੱਤਾ।
ਹਾਲੇਲੂਇਆ। ਜੋ ਕੁਝ ਮੈਂ ਕੀਤਾ ਹੈ, ਸਾਰਾ ਕੁਝ ਦੱਸ ਦਿੱਤਾ। ਅੱਗੇ ਪੜਾਂਗੇ 37 ਤੱਕ।
ਸੋ ਉਹਨਾਂ ਸਾਮਰੀਆਂ ਨੇ ਜਾ ਉਸ ਦੇ ਕੋਲ ਆਏ ਤਾਂ ਉਸ ਦੇ ਅੱਗੇ ਅਰਜ਼ ਕੀਤੀ ਜੋ ਸਾਡੇ ਕੋਲ ਹੀ ਰਹੋ। ਫਿਰ ਉਹ 2 ਦਿਨ ਉੱਥੇ ਰਿਹਾ ਔਰ ਉਸ ਦੇ ਬਚਨ ਦੇ ਕਾਰਨ ਹੋਰ ਬਹੁਤਿਆਂ ਨੇ ਨਿਹਚਾ ਕੀਤੀ ਅਤੇ ਉਸ ਤੀਵੀਂ ਨੂੰ ਕਿਹਾ, ਹੁਣ ਜੋ ਅਸੀਂ ਨਿਹਚਾ ਕਰਦੇ ਹਾਂ ਸੋ ਤੇਰੇ ਕਹਿਣ ਕਰਕੇ ਨਹੀਂ, ਕਿਉਂਕਿ ਅਸਾਂ ਆਪ ਸੁਣਿਆ ਹੈ ਅਤੇ ਜਾਣਦੇ ਹਾਂ ਜੋ ਇਹ ਠੀਕ ਜਗਤ ਦਾ ਤਾਰਨਹਾਰਾ ਹੈ।
ਹਾਲੇਲੂਇਆ।
ਹਾਲੇਲੂਇਆ।
ਇਹ ਠੀਕ ਜਗਤ ਦਾ ਤਾਰਨਹਾਰਾ ਹੈ। ਪਹਿਲਾਂ ਤਾਂ ਉਹ ਤੀਵੀਂ ਦੇ ਕਰਕੇ ਜਦੋਂ ਪ੍ਰਭੂ ਖੁਦ ਆ ਗਿਆ, ਕਹਿੰਦੇ ਹੁਣ ਅਸੀਂ ਤੇਰੇ ਕਰਕੇ ਨਹੀਂ, ਹੁਣ ਅਸੀਂ ਖੁਦ ਜਿਹੜਾ ਪ੍ਰਭੂ ਨੂੰ ਵੇਖ ਲਿਆ ਕਿ ਜਗਤ ਦਾ ਤਾਰਨਹਾਰਾ ਇਸ ਸੰਸਾਰ ਦੇ, ਸਾਡੇ ਪਿੰਡ ਦੇ ਵਿੱਚ, ਸਾਡੇ ਘਰ ਦੇ ਅੰਦਰ ਇਹ ਆਇਆ ਹੈ। ਸੱਚਮੁੱਚ ਇਹ ਜਗਤ ਦਾ ਤਾਰਨਹਾਰਾ ਹੈ। ਉਸ ਜਗ੍ਹਾ ਤੇ 2 ਦਿਨ ਲਿਖਿਆ ਪ੍ਰਭੂ ਯਿਸੂ ਮਸੀਹ ਉਸ ਪਿੰਡ ਦੇ ਅੰਦਰ ਰਹੇ। ਸੋ ਇਸੇ ਤਰ੍ਹਾਂ ਯੂਹੰਨਾ ਦੀ ਇੰਜੀਲ ਉਹਦੀ 3 ਦੀ 39 ਪੜਾਂਗੇ ਆਪਾਂ। 3 ਦੀ 29 ਤੋਂ ਪੜਾਂਗੇ।
ਜਿਹਦੀ ਵਹੁਟੀ ਹੈ, ਉਹ ਲਾੜਾ ਹੁੰਦਾ ਹੈ, ਪਰ ਲਾੜੇ ਦਾ ਮਿੱਤਰ ਜੋ ਖੜੋ ਕੇ ਉਹਦੀ ਸੁਣਦਾ ਹੈ, ਲਾੜੇ ਦੀ ਆਵਾਜ਼ ਨਾਲ ਵੱਡਾ ਆਨੰਦ ਹੁੰਦਾ ਹੈ। ਸੋ ਮੇਰਾ ਇਹ ਆਨੰਦ ਪੂਰਾ ਹੋਇਆ ਹੈ।
ਆਗੇ।
ਜ਼ਰੂਰ ਹੈ ਜੋ ਵਧੇ ਅਤੇ ਮੈਂ ਘਟਾਂ।
ਆਗੇ।
ਜਿਹੜਾ ਉੱਪਰੋਂ ਆਉਂਦਾ ਹੈ, ਉਹ ਸਭਨਾਂ ਤੋਂ ਉੱਪਰ ਹੈ। ਜਿਹੜਾ ਧਰਤੀਓਂ ਹੁੰਦਾ ਹੈ, ਉਹ ਧਰਤੀ ਹੀ ਦਾ ਹੈ ਅਤੇ ਧਰਤੀ ਦੀ ਬੋਲਦਾ ਹੈ। ਜਿਹੜਾ ਸਵਰਗੋਂ ਆਉਂਦਾ ਹੈ, ਉਹ ਸਭਨਾਂ ਤੋਂ ਉੱਪਰ ਹੈ।
ਹਾਲੇਲੂਇਆ।
ਹਾਲੇਲੂਇਆ।
ਉਹ ਜਗਤ ਦਾ ਤਾਰਨਹਾਰਾ ਜਿਹੜਾ ਲਿਖਿਆ ਉੱਪਰੋਂ ਆਉਂਦਾ ਹੈ, ਉਹ ਸਭਨਾਂ ਤੋਂ ਕੀ ਹੈ? ਉੱਪਰ ਹੈ। ਉਹ ਕੀ ਕਹਿੰਦੇ? ਜਿਹੜਾ ਜਗਤ ਦਾ ਤਾਰਨਹਾਰਾ ਉਹ ਮਸੀਹ ਹੈ। ਹੁਣ ਅਸੀਂ ਅੱਖਾਂ ਦੇ ਨਾਲ ਦੇਖ ਲਿਆ। ਸੋ ਸਾਡੇ ਲਈ ਵੀ ਪਰਮੇਸ਼ਰ ਜਿਹੜਾ ਇੱਥੇ ਮਜ਼ਬੂਤੀ ਦਾ ਵਚਨ ਦਿੱਤਾ, ਜਿਹੜਾ ਉੱਪਰੋਂ ਆਉਂਦਾ ਹੈ ਉਹ ਸਭਨਾਂ ਤੋਂ ਕੀ ਆ? ਉੱਪਰ ਹੈ। ਸਾਡਾ ਪਰਮੇਸ਼ਰ ਜਿਹੜਾ ਸਭਨਾਂ ਤੋਂ ਉੱਪਰ ਹੈ। ਹਾਂ, ਅੱਗੇ, ਜਿਹੜਾ ਧਰਤੀਓਂ ਹੁੰਦਾ ਹੈ ਉਹ ਧਰਤੀ ਦਾ ਹੀ ਹੈ, ਧਰਤੀ ਅਤੇ ਧਰਤੀ ਦੀ ਬੋਲਦਾ ਹੈ। ਜਿਹੜਾ ਸੁਰਗੋਂ ਆਉਂਦਾ ਹੈ ਉਹ ਸਭਨਾਂ ਤੋਂ ਉੱਪਰ ਹੈ। ਅੱਗੇ ਪੜਾਂਗੇ।
ਜੋ ਕੁਝ ਉਹਨੇ ਵੇਖਿਆ ਅਤੇ ਸੁਣਿਆ ਹੈ, ਉਹ ਉਸ ਦੀ ਸਾਖੀ ਦਿੰਦਾ ਹੈ ਅਤੇ ਉਹਦੀ ਸਾਖੀ ਕੋਈ ਨਹੀਂ ਮੰਨਦਾ। ਜਿਸ ਨੇ ਉਹਦੀ ਸਾਖੀ ਮੰਨ ਲਈ, ਉਸ ਨੇ ਮੋਹਰ ਕੀਤੀ ਹੈ ਜੋ ਪਰਮੇਸ਼ਵਰ ਸੱਚ ਹੈ।
ਹਾਲੇਲੂਇਆ। ਜਿਹਨੇ ਉਹਦੀ ਸਾਖੀ ਮੰਨ ਲਈ ਆ, ਜਿਹਨੇ ਤੋਬਾ ਕਰ ਲਈ ਆ, ਉਸ ਪਰਮੇਸ਼ਰ ਨੇ ਸਾਡੇ ਉੱਤੇ ਇੱਕ ਮੋਹਰ ਲਾ ਦਿੱਤੀ ਕਿ ਸਾਨੂੰ ਆਪਣੇ ਧੀਆਂ ਤੇ ਪੁੱਤਰ ਬਣਾ ਲਿਆ ਹੈ। ਹਾਂ, ਅੱਗੇ।
ਜਿਹਨੂੰ ਪਰਮੇਸ਼ਵਰ ਨੇ ਭੇਜਿਆ ਹੈ, ਸੋ ਪਰਮੇਸ਼ਵਰ ਦੀਆਂ ਗੱਲਾਂ ਬੋਲਦਾ ਹੈ, ਇਸ ਲਈ ਜੋ ਉਹ ਆਤਮਾ ਮਿਣ ਕੇ ਨਹੀਂ ਦਿੰਦਾ। ਪਿਤਾ ਪੁੱਤਰ ਨਾਲ ਪਿਆਰ ਕਰਦਾ ਹੈ ਅਤੇ ਸਭੋ ਕੁਝ ਉਹਦੇ ਹੱਥ ਸੌਂਪ ਦਿੱਤਾ ਹੈ। ਜਿਹੜਾ ਪੁੱਤਰ ਉੱਤੇ ਨਿਹਚਾ ਕਰਦਾ ਹੈ, ਸਦੀਪਕ ਜਿਉਣ ਉਸ ਦਾ ਹੈ, ਪਰ ਜੋ ਪੁੱਤਰ ਨੂੰ ਨਹੀਂ ਮੰਨਦਾ, ਸੋ ਜਿਉਣ ਨਾ ਵੇਖੇਗਾ, ਸਗੋਂ ਪਰਮੇਸ਼ਰ ਦਾ ਕ੍ਰੋਧ ਉਸ ਉੱਤੇ ਰਹਿੰਦਾ ਹੈ।
ਹਾਲੇਲੂਇਆ। ਜਿਹੜਾ ਪੁੱਤਰ ਨੂੰ, ਜੇ ਪ੍ਰਭੂ ਦੇ ਹੁਕਮ ਨੂੰ ਨਹੀਂ ਮੰਨਦਾ, ਉਹ ਕ੍ਰੋਧ ਉਹਦੇ ਉੱਤੇ ਬਣਿਆ ਰਹਿੰਦਾ ਹੈ। ਜਿਹੜਾ ਪਰਮੇਸ਼ਰ ਸਵਰਗੋਂ ਹੈ, ਉਹ ਸਾਰਿਆਂ ਤੋਂ ਉੱਪਰ ਹੈ, ਜਿਹੜਾ ਸਾਡੇ ਲਈ ਉਹ ਪਰਮੇਸ਼ਰ ਨੇ ਇੰਤਜ਼ਾਮ ਕੀਤਾ। ਇਸੇ ਤਰ੍ਹਾਂ ਮੈਂ ਦੱਸਣਾ ਚਾਹੁੰਦਾ, ਜਿਹੜਾ ਮੇਨ ਇਸ ਬਚਨ ਦਾ ਵੀ ਔਰਤਾਂ ਨੂੰ ਜਿਹੜਾ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਨੇ ਬਹੁਤ ਹੀ ਸਤਿਕਾਰ ਦਿੱਤਾ, ਅੱਗੇ ਵਧਾਇਆ। ਜਿਸ ਤਰ੍ਹਾਂ ਇੱਕ ਔਰਤ ਦੇ ਕਾਰਨ ਜਿਹੜੀ ਸੰਸਾਰ ਦੇ ਅੰਦਰ ਜਿਹੜਾ ਪਾਪ ਆਇਆ, ਇੱਕ ਔਰਤ ਜਿਹੜੀ ਮਰੀਅਮ, ਉਹਦੇ ਦੁਆਰਾ ਸਾਡੇ ਲਈ ਮੁਕਤੀ ਦਾ ਇੰਤਜ਼ਾਮ ਕੀਤਾ ਗਿਆ। ਜਦੋਂ ਆਦਮ ਨੇ ਗੁਨਾਹ ਕੀਤਾ, ਤਾਂ ਉਸ ਤੋਂ ਬਾਅਦ ਜਿਹੜਾ ਪ੍ਰਭੂ ਯਿਸੂ ਮਸੀਹ ਦੇ ਦੁਆਰਾ ਸਾਡੀ ਮਾਫੀ ਦਾ ਜਿਹੜਾ ਇੰਤਜ਼ਾਮ ਕੀਤਾ ਗਿਆ। ਸੋ ਇਸੇ ਤਰ੍ਹਾਂ ਉਹ ਰਾਜਾ ਦਾ ਰਾਜਾ, ਉਹਨੇ ਆਪਣਾ ਲਹੂ ਵਹਾ ਕੇ ਪਰਮੇਸ਼ਵਰ ਨੇ ਜਗਤ ਨੂੰ ਅਜਿਹਾ ਪਿਆਰ ਕੀਤਾ ਕਿ ਉਹਨੇ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ, ਸੰਸਾਰ ਜਿਹੜਾ ਨਾਸ ਨਾ ਹੋਵੇ ਬਲਕਿ ਸਦਾ ਦੀ ਜ਼ਿੰਦਗੀ ਪਾਵੇ। ਇਸ ਵਚਨ ਦੇ ਉੱਤੇ ਵਿੱਚ ਆਪਾਂ ਪੜ੍ਹਿਆ ਕਿ ਉਹਦੇ ਉੱਤੇ ਕ੍ਰੋਧ ਸਦਾ ਬਣਿਆ ਰਹਿੰਦਾ, ਜਿਹੜਾ ਪੁੱਤਰ ਦੇ ਉੱਤੇ ਵਿਸ਼ਵਾਸ ਨਹੀਂ ਕਰਦਾ। ਸੋ ਵਿਸ਼ਵਾਸ ਹੀ ਆ ਜਿਹੜਾ ਸਾਨੂੰ ਅੱਗੇ ਵਧਾ ਸਕਦਾ। ਸੋ ਇਸੇ ਤਰ੍ਹਾਂ ਭੈਣਾਂ ਨੂੰ ਵੀ ਆ ਉਸ ਮਜ਼ਬੂਤੀ ਦਾ ਵਚਨ ਆ ਸੇ ਅੱਗੇ ਵਧਣ ਦੇ ਲਈ ਬਹੁਤ ਸੋਹਣੀਆਂ ਭਗਤਣੀਆਂ। ਸਾਮਰੀ ਔਰਤ ਨੇ ਜਾ ਕੇ ਗਵਾਹੀ ਦਿੱਤੀ, ਪ੍ਰਭੂ 2 ਦਿਨ ਉਸ ਜਗ੍ਹਾ ਤੇ ਰਹੇ। ਸੋ ਇਹਨਾਂ ਬਚਨ ਦੇ ਉੱਤੇ ਪਰਮੇਸ਼ਰ ਬਰਕਤ ਦੇਵੇ। ਸੋ ਸਾਰਿਆਂ ਨੂੰ ਜੈ ਮਸੀਹ ਦੀ।
ਜੀ ਦੀਆਂ ਨਿਊ ਅਪਡੇਟ ਦੇਖਣ ਲਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ।